ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀ ਗਈ ਗੁਰਬਾਣੀ ਜਪਜੀ ਸਾਹਿਬ ਦੇ ਸਿਰਲੇਖ ਦੇ ਹੇਠ ਜਿਸ ਦਾ ਆਪਾਂ ਜਾਪ ਕਰਦੇ ਹਾਂ। ਜਦੋਂ ਬਾਣੀ ਦੀ ਗੱਲ ਚੱਲਦੀ ਏ ਤੇ ਬਾਣੀ ਦਾ ਨਾਮ ਜੋ ਜਾਪੇ ਔਰ ਆਪਾਂ ਸਤਿਕਾਰ ਦੇ ਨਾਲ ਜਪਜੀ ਸਾਹਿਬ ਪੜ੍ਹਦੇ ਹਾਂ। ਜਦੋਂ ਜਪਜੀ ਸਾਹਿਬ ਦੀ ਮਹਾਨਤਾ ਦੇ ਬਾਰੇ ਗੱਲ ਕਰਾਂਗੇ, ਵੈਸੇ ਤਾਂ ਜਿੰਨੀ ਵੀ ਗੁਰਬਾਣੀ ਹੈ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਗੁਰੂ ਪਰਮੇਸ਼ਰ ਦੇ ਮੁਖਾਰਬਿੰਦ ਤੋਂ ਉਚਾਰਨ ਹੋਈ, ਸਾਰੀ ਹੀ ਗੁਰਬਾਣੀ ਦਾ ਮਹਾਤਮ ਫਲ ਬਹੁਤ ਵੱਡਾ ਏ। ਜੇ ਕੋਈ ਸ਼ਰਧਾ ਭਾਵਨਾ ਦੇ ਨਾਲ ਗੁਰਬਾਣੀ ਨੂੰ ਪ੍ਰੇਮ ਦੇ ਨਾਲ ਪੜ੍ਹਦਾ ਏ। ਆਪਾਂ ਸਤਿਗੁਰੂ ਜੀ ਦੇ ਬਚਨ ਪੜ੍ਹਦੇ ਹਾਂ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮੇਸ਼ਰ ਦਾ ਨਾਮ ਜਪਣਾ, ਨਾ ਕਿ ਛੇਤੀ ਛੇਤੀ ਦੇ ਨਾਲ ਕਾਹਲੀ ਦੇ ਨਾਲ ਇਹ ਕੰਮ ਮੁਕਾਉਣਾ ਕਿ ਇਹ ਮੇਰੇ ਵਾਸਤੇ ਕੰਮ ਹੈ, ਮੈਂ ਇੱਕ ਦੋ ਮਿੰਟ ਦੇ ਵਿੱਚ ਜਾਂ ਪੰਜ ਮਿੰਟ ਦੇ ਵਿੱਚ ਪਾਠ ਕਰ ਲਿਆ ਔਰ ਮੈਂ ਪਾਸੇ ਹੋ ਗਿਆ, ਮੈਂ ਆਪਣਾ ਕੰਮ ਮੁਕੰਮਲ ਕਰ ਦਿੱਤਾ ਹੈ, ਖਤਮ ਕਰ ਦਿੱਤਾ ਹੈ। ਉਸ ਪਰਮੇਸ਼ਰ ਨੇ ਜਿੱਥੇ ਸਾਨੂੰ ਇਹ ਰੋਜ਼ਾਨਾ ਦਾ ਨੇਮ ਬਖਸ਼ਿਸ਼ ਕੀਤਾ ਹੈ ਕਿ ਰੋਜ਼ਾਨਾ ਨੇਮ ਦੇ ਅਨੁਸਾਰ ਪਰਮੇਸ਼ਰ ਦਾ ਨਾਮ ਜਪਣਾ, ਗੁਰਬਾਣੀ ਪੜ੍ਹਨੀ, ਗੁਰਬਾਣੀ ਸੁਣਨੀ, ਗੁਰੂ ਘਰ ਦੇ ਵਿੱਚ ਜਾਣਾ, ਕੀਰਤਨ ਕਰਨਾ, ਕੀਰਤਨ ਸੁਣਨਾ, ਉਸ ਵਾਹਿਗੁਰੂ ਦੀ ਆਰਾਧਨਾ ਕਰਨੀ, ਗੁਰੂ ਗੁਰੂ ਜਪਣਾ, ਇਹ ਸਾਰੇ ਹੀ ਨੇਮ ਨੇ। ਔਰ ਜਦੋਂ ਜਪਜੀ ਸਾਹਿਬ ਦੀ ਬਾਣੀ ਦੀ ਆਪਾਂ ਗੱਲ ਕਰਾਂਗੇ ਤੇ ਇਹਦੇ ਨਾਲ ਗੁਰ ਇਤਿਹਾਸ ਦੇ ਵਿੱਚ ਇੱਕ ਨਹੀਂ ਅਨੇਕਾਂ ਹੀ ਸਾਖੀਆਂ ਆਪਾਂ ਨੂੰ ਮਿਲ ਜਾਣਗੀਆਂ, ਜਿਨ੍ਹਾਂ ਦੇ ਵਿੱਚੋਂ ਆਪਾਂ ਇੱਕ ਦਾ ਜ਼ਿਕਰ ਕਰਾਂਗੇ ਅੱਜ ਪਹਿਲਾਂ, ਔਰ ਫਿਰ ਅੱਗੇ ਅੱਗੇ ਇਸ ਤਰ੍ਹਾਂ ਜਿਵੇਂ ਗੁਰੂ ਪਰਮੇਸ਼ਰ ਮਹਾਰਾਜ ਕਿਰਪਾ ਕਰਨਗੇ ਆਪ ਜੀ ਦੇ ਨਾਲ ਇਤਿਹਾਸ ਦੀ ਸਾਂਝ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਅੱਜ ਸਾਂਝ ਪਾਵਾਂਗੇ ਕਿ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਦੋਂ ਉਹਨਾਂ ਨੇ ਭਾਈ ਗੋਪਾਲਾ ਜੀ, ਜਿਨ੍ਹਾਂ ਦੇ ਕੋਲੋਂ ਬੜੇ ਪ੍ਰੇਮ ਤੇ ਅਦਬ ਸਤਿਕਾਰ ਦੇ ਨਾਲ ਜਪਜੀ ਸਾਹਿਬ ਦਾ ਪਾਠ ਸਰਵਣ ਕਰਦੇ ਨੇ, ਕਿਉਂਕਿ ਭਾਈ ਗੋਪਾਲਾ ਜੀ ਉਹ ਰੂਹ ਨੇ ਜੋ ਗੁਰੂ ਪਰਮੇਸ਼ਰ ਦੇ ਕੋਲ ਰਹਿੰਦਿਆਂ ਉਹਨਾਂ ਦੀ ਸੇਵਾ ਸਿਮਰਨ ਅਣਥੱਕ ਹੈ, ਬੜੇ ਸ਼ਰਧਾ ਤੇ ਪ੍ਰੇਮ ਦੇ ਨਾਲ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਕੋਲੇ ਉਹ ਸੇਵਾ ਕਰਦੇ ਨੇ। ਪਰ ਇਹ ਇਨਸਾਨੀ ਬੁੱਧੀ ਐਸੀ ਹੈ, ਮਾਇਆ ਐਸੀ ਹੈ, ਕਿਤੇ ਨਾ ਕਿਤੇ ਬੰਦੇ ਨੂੰ ਇਹ ਭਰਮਾ ਲੈਂਦੀ ਏ। ਔਰ ਇਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਆਪ ਕਿਰਪਾ ਕਰਨ ਤੇ ਫਿਰ ਹੀ ਇਸ ਤੋਂ ਬਚਿਆ ਜਾ ਸਕਦਾ ਏ।
ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਕਿ ਕਿਹੜਾ ਸਿੱਖ ਹੈ ਗੁਰੂ ਕਾ ਪਿਆਰਾ ਜਿਹੜਾ ਇੱਕ ਮਨ ਚਿੱਤ ਇਕਾਗਰ ਹੋ ਕੇ ਜਪਜੀ ਸਾਹਿਬ ਦਾ ਪਾਠ ਸਾਨੂੰ ਸਰਵਣ ਕਰਵਾਵੇ, ਸਾਨੂੰ ਸੁਣਾਵੇ। ਤੇ ਭਾਈ ਗੋਪਾਲਾ ਜੀ ਤਿਆਰ ਹੋ ਗਏ। ਭਾਈ ਗੋਪਾਲਾ ਜੀ ਕਹਿਣ ਲੱਗੇ ਕਿ ਗੁਰੂ ਪਰਮੇਸ਼ਰ ਜੀ, ਆਪ ਜੀ ਕਿਰਪਾ ਕਰੋ, ਆਪ ਦੀ ਮਿਹਰਾਮਤ ਹੋਵੇ ਤੇ ਮੈਂ ਆਪ ਜੀ ਨੂੰ ਜਪਜੀ ਸਾਹਿਬ ਦਾ ਪਾਠ ਹੈ ਜੋ ਸਰਵਣ ਕਰਵਾਵਾਂਗਾ। ਮਹਾਰਾਜ ਦੀ ਆਗਿਆ ਲੈ ਕੇ ਭਾਈ ਗੋਪਾਲਾ ਜੀ ਕਹਿੰਦੇ ਬੈਠੇ ਨੇ, ਅੱਖਾਂ ਮੀਚੀਆਂ ਨੇ, ਚੌਂਕੜਾ ਮਾਰ ਕੇ ਬੈਠ ਗਏ। ਪਰਮੇਸ਼ਰ ਦਾ ਨਾਮ ਸ਼ੁਰੂ ਕੀਤਾ ਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੁਆਰਾ ਉਚਾਰਨ ਕੀਤੀ ਗਈ ਗੁਰਬਾਣੀ ਸ੍ਰੀ ਜਪਜੀ ਸਾਹਿਬ ਦਾ ਜਾਪ ਆਰੰਭ ਕਰਦੇ ਨੇ। ਜਦੋਂ ਜਪਜੀ ਸਾਹਿਬ ਦਾ ਜਾਪ ਕਰਦਿਆਂ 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 ਪਰਮੇਸ਼ਰ ਦਾ ਨਾਮ ਲੈਂਦਿਆਂ ਕਹਿੰਦੇ ਜਦੋਂ ਪਾਠ ਹਾਲੇ ਥੋੜਾ ਹੀ ਬਾਕੀ ਸੀ ਤੇ ਮਾਇਆ ਨੇ ਐਸਾ ਭਰਮਾਇਆ ਤੇ ਮਨ ਦੇ ਵਿੱਚ ਇੱਕਦਮ ਖਿਆਲ ਆ ਗਿਆ ਕਿ ਐਸਾ ਨਾ ਹੋਵੇ ਕਿ ਮੈਂ ਜੋ ਪਾਠ ਸੁਣਾ ਰਿਹਾ ਇੰਨੀ ਇਕਾਗਰਤਾ ਦੇ ਨਾਲ, ਜੋ ਮਹਾਰਾਜ ਜੀ ਨੂੰ ਕਿਸੇ ਨੇ ਉਹ ਬੜੇ ਕੀਮਤੀ ਘੋੜੇ ਦੋ ਭੇਟਾ ਕੀਤੇ ਨੇ ਨਾ, ਉਹਨਾਂ ਦੇ ਵਿੱਚੋਂ ਇੱਕ ਘੋੜਾ ਗੁਰੂ ਪਾਤਸ਼ਾਹ ਮੈਨੂੰ ਦੇ ਦੇਣ। ਪਰ ਇਸ ਤੋਂ ਉਲਟ ਕੀ ਸੀ, ਜਦੋਂ ਭਾਈ ਗੋਪਾਲਾ ਜੀ ਬੜੇ ਪਿਆਰ ਦੇ ਨਾਲ ਗੁਰੂ ਮਹਾਰਾਜ ਜੀ ਨੂੰ ਗੁਰਬਾਣੀ ਦਾ ਜਾਪ ਸੁਣਾ ਰਹੇ ਨੇ ਤੇ ਮਹਾਰਾਜ ਆਪਣੇ ਸਿੰਘਾਸਨ ਤੋਂ ਹੌਲੀ ਹੌਲੀ ਖਿਸਕਣ ਲੱਗ ਪਏ, ਭਾਵ ਉਤਰਨ ਲੱਗ ਪਏ। ਮਹਾਰਾਜ ਦੇ ਮਨ ਦੇ ਵਿੱਚ ਇਹ ਸੀ ਕਿ ਇੰਨੀ ਸ਼ਰਧਾ ਦੇ ਨਾਲ, ਇੰਨੀ ਭਾਵਨਾ ਦੇ ਨਾਲ ਪਾਠ ਸੁਣਾਉਣ ਵਾਲਾ ਗੁਰੂ ਕਾ ਪਿਆਰਾ, ਜਿਹਨੇ ਇੱਕ ਮਨ ਇੱਕ ਚਿੱਤ ਇਕਾਗਰ ਹੋ ਕੇ ਗੁਰੂ ਕਾ ਜਾਪ ਜਪਿਆ ਏ, ਗੁਰਬਾਣੀ ਪੜ੍ਹੀ ਏ, ਤੇ ਇਹਨੂੰ ਤੇ ਇਸ ਗੱਦੀ ਦਾ ਹੱਕਦਾਰ ਹੋਣਾ ਚਾਹੀਦਾ, ਇਸ ਦਾ ਵਾਰਸ ਹੋਣਾ ਚਾਹੀਦਾ ਏ। ਹਾਲੇ ਗੁਰੂ ਪਾਤਸ਼ਾਹ ਮਹਾਰਾਜ ਇੰਨਾ ਖਿਆਲ ਕਰਦੇ ਨੇ ਤੇ ਉਧਰ ਭਾਈ ਗੋਪਾਲਾ ਜੀ ਦੇ ਮਨ ਦੇ ਵਿੱਚ ਫੁਰਨਾ ਬਣ ਜਾਂਦਾ ਏ ਕਿ ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਮੈਨੂੰ ਇੱਕੋ ਗੁਰੂ ਮਹਾਰਾਜ ਮੈਨੂੰ ਇੱਕੋ ਘੋੜਾ ਦੇ ਦੇਣ, ਤੇ ਗੁਰੂ ਮਹਾਰਾਜ ਫੇਰ ਆਪਣੇ ਸਿੰਘਾਸਨ ਦੇ ਉੱਪਰ ਬੈਠ ਜਾਂਦੇ ਨੇ। ਪਾਠ ਦੀ ਸੰਪੂਰਨਤਾ ਹੁੰਦੀ ਏ। ਪਾਠ ਦੀ ਸੰਪੂਰਨਤਾ ਹੋਣ ਤੋਂ ਬਾਅਦ ਅਰਦਾਸ ਬੇਨਤੀ ਹੁੰਦੀ ਏ। ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਅੱਗੇ ਅਰਜ਼ੋਈ ਕਰਦਾ ਏ ਕਿ ਸਤਿਗੁਰੂ, ਮੈਂ ਗੁਰਬਾਣੀ ਦਾ ਜਾਪ ਕੀਤਾ, ਤੁਹਾਨੂੰ ਕਿਵੇਂ ਲੱਗਾ? ਗੁਰੂ ਪਾਤਸ਼ਾਹ ਮਹਾਰਾਜ ਜੀ ਸਾਰੀ ਸੰਗਤ ਨੂੰ ਸੰਬੋਧਨ ਹੋ ਕੇ ਕਹਿੰਦੇ ਕਹਿੰਦੇ ਕਿ ਭਾਈ ਗੋਪਾਲੇ ਨੇ ਇੰਨੀ ਸ਼ਰਧਾ ਭਾਵਨਾ ਦੇ ਨਾਲ ਪਾਠ ਕੀਤਾ, ਪਾਠ ਕਰਦਿਆਂ ਕਰਦਿਆਂ ਸਾਡੇ ਮਨ ਦੇ ਵਿੱਚ ਇਹ ਖਿਆਲ ਆ ਗਿਆ ਕਿ ਅਸੀਂ ਆਪਣੇ ਸਿੰਘਾਸਨ ਦੇ ਉੱਪਰ ਇਸ ਨੂੰ ਬਿਠਾ ਦਈਏ। ਪਰ ਕਹਿੰਦੇ ਇੱਕ ਖਿੰਨ ਦੇ ਵਿੱਚ ਕੀ ਹੁੰਦਾ ਏ, ਭਾਈ ਗੋਪਾਲੇ ਦੇ ਮਨ ਦੇ ਵਿੱਚ ਉਹ ਮਾਇਆ ਵੜ ਜਾਂਦੀ ਏ। ਭਾਈ ਗੋਪਾਲਾ ਜੀ ਕਹਿੰਦੇ ਨੇ ਕਿ ਗੁਰੂ ਪਾਤਸ਼ਾਹ ਮਹਾਰਾਜ ਮੈਨੂੰ ਇੱਕ ਘੋੜਾ ਬਖਸ਼ ਦੇਣ, ਮੈਂ ਇੰਨੀ ਸ਼ਰਧਾ ਦੇ ਨਾਲ ਪਾਠ ਸੁਣਾ ਰਿਹਾ ਹਾਂ।
ਤੇ ਮਹਾਰਾਜ ਕਹਿੰਦੇ ਕਿ ਜਦੋਂ ਐਸੀ ਐਸੀ ਭਾਵਨਾ ਆ ਜਾਂਦੀ ਏ, ਅਸੀਂ ਫੇਰ ਆਪਣੇ ਸਿੰਘਾਸਨ ਦੇ ਉੱਪਰ ਬੈਠ ਜਾਂਦੇ ਹਾਂ। ਸਾਧ ਸੰਗਤ ਜੀ, ਜਿਹੜਾ ਗੁਰਬਾਣੀ ਨੂੰ ਪ੍ਰੇਮ ਦੇ ਨਾਲ ਪੜ੍ਹਦਾ ਹੈ, ਸ਼ਰਧਾ ਦੇ ਨਾਲ ਪੜ੍ਹਦਾ ਹੈ, ਕੇਵਲ ਟਾਈਮ ਪਾਸ ਨਹੀਂ ਕਰਨਾ ਆਪਾਂ। ਜੋ ਬਾਣੀ ਹੈ, ਬਾਣੀ ਦਾ ਬਹੁਤ ਜ਼ਿਆਦਾ ਵੱਡਾ ਮਹੱਤਵ ਹੈ। ਔਰ ਜਪਜੀ ਸਾਹਿਬ ਦੀ ਬਾਣੀ ਜੋ ਸ਼ਰਧਾ ਭਾਵਨਾ ਦੇ ਨਾਲ ਪੜ੍ਹਦਾ ਹੈ, ਉਹਦੇ ਵਾਸਤੇ ਕੋਈ ਵੀ ਕੰਮ ਹੈ, ਕੋਈ ਵੀ ਚੀਜ਼ ਹੈ, ਉਹ ਵੱਡੀ ਗੱਲ ਨਹੀਂ। ਗੁਰੂ ਪਰਮੇਸ਼ਰ ਦਾ ਨਾਮ ਜਪਣਾ, ਸ਼ਰਧਾ ਦੇ ਨਾਲ ਜਪਣਾ, ਉਸ ਨੂੰ ਪ੍ਰੇਮ ਦੇ ਨਾਲ ਗੁਰਬਾਣੀ ਨੂੰ ਪੜ੍ਹਿਆ ਕਰੀਏ, ਵਾਚਿਆ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਆਪ ਮਿਹਰਾਮਤ ਕਰਨ। ਉਹਨਾਂ ਦੇ ਅੱਗੇ ਅਰਦਾਸ ਬੇਨਤੀ ਜੋਦੜੀ ਕਰਕੇ ਵਿਆਹ ਕਰੀਏ ਕਿ ਦਾਤਾ ਜੀ ਕਿਰਪਾ ਕਰਿਓ, ਆਪ ਹੀ ਇੱਕ ਮਨ ਇੱਕ ਚਿੱਤ ਇਕਾਗਰ ਕਰਾ ਕੇ ਜੋ ਗੁਰਬਾਣੀ ਦਾ ਜਾਪ ਹੈ ਉਹ ਕਰਵਾ ਲਿਓ। ਸਾਧ ਸੰਗਤ ਜੀ, ਜੋ ਗੁਰੂ ਕੇ ਇਤਿਹਾਸ ਦੀਆਂ ਸਾਖੀਆਂ ਹਨ, ਵਧੀਆ ਲੱਗੇ ਆਪ ਜੀ ਨੂੰ, ਆਪ ਜੀ ਨੇ ਅੱਗੇ ਵੀ ਜ਼ਰੂਰ ਸ਼ੇਅਰ ਕਰਨਾ, ਆਪ ਵੀ ਸਰਵਣ ਕਰਕੇ ਉਸ ਦੇ ਉੱਪਰ ਅਮਲ ਕਰਨ ਦਾ ਯਤਨ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸੇ ਤਰ੍ਹਾਂ ਗੁਰ ਇਤਿਹਾਸ ਦੀਆਂ ਸਾਖੀਆਂ ਲੈ ਕੇ ਆਪ ਜੀ ਦੇ ਨਾਲ ਜੁੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।